ਦੇਖੋ ਵੀਰ ਲੁਧਿਆਣੇ ਤੋਂ ਆਏ ਆ ਆਪਣੇ ਮਾਝ ਦੀ ਸੇਵਾ ਕਰਨ ਤੇ ਇਹਨਾਂ ਨੂੰ ਇਹਨਾਂ ਪੰਜ ਦਿਨ ਹੋ ਗਏ ਵੀਰ ਖਰਾਬ ਹੋਣ ਦੇ ਆ ਤੇ ਕਦੀ ਕਦੀ ਕਹਿੰਦੇ ਰਮਦਾਸ ਮਾਨ ਲੈ ਆਓ ਕਦੀ ਕਹਿੰਦੇ ਆ ਜਨਾਲੇ ਲੈ ਆਓ ਹੁਣ ਕਹਿੰਦੇ ਹੁਣ ਕਹਿੰਦੇ ਆ ਖਰਾਬ ਕੀਤਾ ਗਿਆ ਇਹਨਾਂ ਨੂੰ ਹੁਣ ਕਹਿੰਦੇ ਆ ਕਿ ਦਵਿੰਦਰਾ ਸਕੂਲ ਲਾਓ ਦਵਿੰਦਰਾ ਸਕੂਲ ਆਏ ਆ ਤੇ ਵੀਰਾਂ ਨੂੰ ਕਹਿੰਦੇ ਆ ਵੀ ਤੁਸੀਂ ਸ਼ਹਿਰ ਲਾਓ ਸਮਾਨ ਆ ਹਾਲ ਦੇ ਮਾਝੇ ਦਾ ਵੇਖ ਲੋ ਇਹਨਾਂ ਬਦਿਆਂ ਦਾ ਸਾਰੇ ਬੰਦਿਆਂ ਨੂੰ ਖਰਾਬ ਕਰਨ ਦੇ ਆ ਜਿਹੜੇ ਹੈੱਡ ਬਣੇ ਅਗਲੇ ਬੰਨੇ ਮੰਨਦੇ ਲੁਧਿਆਣੇ ਤੋਂ ਆਏ ਸੀ ਮੰਨ ਦੇਾ ਵੀਰ ਹੁਣੀ ਆਏ ਆ ਲੁਧਿਆਣੇ ਤੋਂ ਆਏ ਆ ਵੀਰ ਵੀਰ ਹੁਣੀ ਰੋਣ ਦੇ ਯਾਰ ਸਾਰੇ ਜਣੇ ਬੀਨਾਂ ਇਹਨਾਂ ਖਰਾਬ ਕੀਤਾ ਮੰਨਾਂ ਕੌਣ ਆ ਓਏ ਉਹ ਹੀ ਮੰਨਾਂ ਇਸ਼ਾਰਾ ਯਾਰ ਜਿਹੜਾ ਰੰਜੀਤ ਆ ਬੀਨੂ ਵਾਲਾ ਉਹ ਚੋਰ ਹਾਂ ਧਵਾ ਕੇ ਸਾਰੇ ਯਾਰ ਆ ਦੇ ਚੰਗੀ ਗੱਲ ਆ ਆ ਵੀਰਾਂ ਨੇ ਹਾਰ ਕੇ ਅੱਜ ਨਾਲੇ ਤੋਂ ਉਰਲੇ ਬਣੇ ਇੱਥੇ ਇੱਥੇ ਆ ਕੇ ਟਰਾਲੀ ਖਾਲੀ ਕਰਤੀ ਉਹਦੇ ਜਿੱਥੇ ਮਰਜ਼ੀ ਲੈ ਜਾਓ ਅਸੀਂ ਗਾ ਤੁਹਾਡੇ ਇਲਾਕੇ ਜੈਂਟਰ ਨਹੀਂ ਕਰਾਂਗੇ ਆ ਵੀਰਾਂ ਸਮਾਨ ਲਾਤਾ ਜ ਸਾਰਾ ਆ ਦੇਖੋ ਉਹ ਕਿਸੇ ਨੂੰ ਲਦਾਤਾ ਆ ਕਿ ਤੁਸੀਂ ਆਪਣਾ ਲਪਸ ਕਰ ਲੋ ਸੇਵਾ ਅਸੀਂ ਤੁਹਾਡੇ ਇਲਾਕੇ ਦੇ ਨਹੀਂ ਗਾਹ ਵੜਦੇ ਆ ਕਿਸੇ ਦੀਆਂ ਟਰਾਲੀਆਂ 'ਚ ਵੀਰਾਂ ਨੇ ਲਦਾਤਾ ਜੇ ਸਮਾਨ ਕਪਤਾਨ ਸਾਹਿਬ ਵੀਰ ਵਿਚਾਰੇ ਰੋਂਦੇ ਆ ਰੋਂ ਇਹਨਾਂ ਦੀ ਜਾਨ ਨੂੰ ਇਹਨਾਂ ਦੀ ਚੌਧਰਾ ਨੇ ਸਿਆਪਾ ਪਾਇਆ ਸਾਰਾ ਚੌਧਰਾ ਦਾ ਆ ਜੋ ਵੀਰਾਂ ਵਿਚਾਰੇ ਆਪਣੇ ਮਾਨਾਂ ਕਿੱਥੋਂ ਸੇਵਾ ਕਰਨ ਆਏ ਆ ਆ ਜੋ ਨਹੀਂ ਕੋਈ ਗੱਲ ਨਹੀਂ ਵੀਰ ਤੁਸੀਂ